ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Jasvir Singh, Managing Director of English Tree Institute of IELTS and Immigration Services। ਦੋਸਤੋ, ਜਿਵੇਂ ਕਿ ਦੇਖ ਰਿਹਾ ਹੈਗਾ ਵਾ ਕਿ ਇਸ ਵਕਤ canada ਨੇ ਜਿਹੜੀ ਖਾਸ ਤੌਰ ਤੇ ਸਟੂਡੈਂਟਸ visa ਦੀ ਜਿਹੜੀ ਹੈਗੀ ਆ, ਉਹ ਬਹੁਤ ਜ਼ਿਆਦਾ ਸਟੂਡੈਂਟਸ visa ਨੂੰ ਬਹੁਤ ਜ਼ਿਆਦਾ ਸਟ੍ਰਿਕਟ ਕੀਤਾ ਹੋਇਆ ਹੈਗਾ ਵਾ, ਜਿਸ ਦੇ ਵਿੱਚ ਰੀਸੈਂਟਲੀ ਜਿਹੜੀਆਂ ਅਪਡੇਟਸ ਆ ਰਹੀਆਂ ਹੈਗੀਆਂ ਵਾ, ਉਹਨਾਂ ਦੇ ਵਿੱਚ GIC amount ਦੇ ਬਾਰੇ ਸਭ ਤੋਂ ਜ਼ਿਆਦਾ ਯਾਨੀ ਕਿ ਜਿਹੜੀ ਹੈਗੀ ਆ ਇਸ ਵਕਤ ਹਾਈਲਾਈਟ ਹੋ ਰਹੀ ਹੈ। ਰੂਮਰ ਉੱਡ ਰਿਹਾ ਹੈਗਾ ਵਾ ਕਿ ਯਾਨੀ ਕਿ canada ਨੇ ਆਪਣੀ GIC ਜਿਹੜੀ ਹੈਗੀ ਉਹ ਡਬਲ ਕਰ ਦਿੱਤੀ ਹੈ। ਜੀ ਹਾਂ, ਬਿਲਕੁਲ ਇਹ ਚੀਜ਼ਾਂ ਕਨਫਰਮ ਹੋ ਚੁੱਕੀਆਂ ਹੈਗੀਆਂ ਵਾ ਕਿ IRCC ਦੇ ਥਰੂ ਇਹ ਚੀਜ਼ ਕਨਫਰਮ ਹੋ ਚੁੱਕੀ ਹੈਗੀ ਹੈ ਦੈਟ ਕਿ ICI bank ਔਰ ਜਿਹੜੀ ਆਪਣੀ ਨੋਵਾ ਸਕੋਸ਼ੀਆ ਬੈਂਕ ਹੈਗੀ ਹੈ, ਹੁਣ ਜਿਹੜਾ GIC ਜਿਹੜਾ ਹੈਗਾ ਵਾ ਉਹ ਬਿਲਕੁਲ $20,000 ਹੀ ਜਾਏਗਾ। ਬਟ ਉਸ ਤੋਂ ਬਾਅਦ ਵਿੱਚ ਜਿਹੜੇ ਰੂਮਰਸ ਉੱਡ ਰਹੇ ਸੀਗੇ, ਜਿਸ ਦੇ ਵਿੱਚ ਬੱਚਿਆਂ ਨੂੰ ਦੱਸਿਆ ਜਾ ਰਿਹਾ ਹੈਗਾ ਵਾ ਕਿ ਹੋ ਸਕਦਾ ਹੈ ਕਿ ਉਹ ਇੱਕ ਸਾਲ ਦੀ ਫੀਸ ਦੇ ਵਿੱਚ ਉਹ ਥੋੜ੍ਹੀ ਮੋਟੀ ਚੇਂਜਸ ਕਰ ਸਕਦੇ ਹੈਗੇ ਆ ਜਾਂ ਹੋ ਸਕਦਾ ਹੈ ਕਿ ਚੇਂਜਸ ਬਿਲਕੁਲ ਵੀ ਨਾ ਹੋਣ। ਬਟ ਅਗਰ ਦੇਖਿਆ ਜਾਵੇ ਕਿ GIC ਦੀ ਅਮਾਉਂਟ ਉਹਨਾਂ ਨੂੰ ਵਧਾਉਣ ਦੀ ਕਿਉਂ ਜ਼ਰੂਰਤ ਪਈ ਹੈਗੀ ਹੈ, ਤਾਂ ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਗੱਲ ਹੈ ਤੇ ਇਹ ਚੀਜ਼ ਨੂੰ ਸਮਝਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਵਾ ਕਿ ਅਸੀਂ ਕੰਟਰੀਜ਼ ਨੂੰ ਦੇਖਦੇ ਹੈਗੇ ਆ ਕਿ ਜ਼ਿਆਦਾਤਰ ਕੰਟਰੀਜ਼ ਜਿਵੇਂ ਆਸਟ੍ਰੇਲੀਆ ਦੀ ਗੱਲ ਕਰਦੇ ਹੈਗੇ ਆ ਜਾਂ ਨਿਊਜ਼ੀਲੈਂਡ ਦੀ ਗੱਲ ਕਰਦੇ ਹੈਗੇ ਆ, ਅਮਰੀਕਾ ਦੀ ਗੱਲ ਕਰਦੇ ਆ ਜਾਂ canada ਦੀ ਗੱਲਬਾਤ ਕਰਦੇ ਆ, ਤਾਂ ਇਸ ਵਕਤ ਬੱਚਿਆਂ ਦਾ ਜਿਹੜਾ ਰੁਖ ਸੀਗਾ ਉਹ canada ਦੇ ਵੱਲ ਹੀ ਸੀਗਾ। ਬੱਚੇ ਆਸਟ੍ਰੇਲੀਆ, ਨਿਊਜ਼ੀਲੈਂਡ ਤੇ US ਬਿਲਕੁਲ ਹੀ ਉਹ ਭੁੱਲ ਚੁੱਕੇ ਸੀਗੇ ਤੇ ਯਾਨੀ ਕਿ ਕਈ ਬੱਚੇ ਜਿਹੜੇ ਸੀਗੇ, ਹਾਂ, ਜਿਨ੍ਹਾਂ ਦੇ ਸਕੋਰ ਘੱਟ ਹੈਗੇ ਆ ਜਾਂ ਜਿਨ੍ਹਾਂ ਦੇ canada ਤੋਂ ਰਿਫਿਊਜ਼ਲਸ ਆ ਜਾਂਦੀਆਂ ਹੈਗੀਆਂ ਵਾ, ਉਹ ਬੱਚੇ ਆਸਟ੍ਰੇਲੀਆ ਨੂੰ ਮੂਵ ਹੋ ਜਾਂਦੇ ਹੈਗੇ ਜਾਂ ਫਿਰ US ਨੂੰ ਮੂਵ ਹੁੰਦੇ ਹੈਗੇ ਆ। ਬਟ ਬੱਚਿਆਂ ਦੀ ਫਸਟ ਪ੍ਰੈਫਰੈਂਸ ਜਿਹੜੀ ਹੈਗੀ ਆ ਉਹ canada ਹੀ ਆ। ਇਸ ਵਕਤ ਅਗਰ ਦੇਖਿਆ ਜਾਵੇ ਤਾਂ canada ਦੇ ਵਿੱਚ ਉਹਨਾਂ ਦੀ ਐਕਸਪੈਕਟੇਸ਼ਨ ਤੋਂ ਬਹੁਤ ਜ਼ਿਆਦਾ ਬੱਚਾ ਉੱਥੇ ਵਧਿਆ ਹੋਇਆ ਵਾ, ਯਾਨੀ ਕਿ ਜਿਹੜਾ ਬੱਚਾ ਯਾਨੀ ਕਿ ਉੱਥੇ ਜਦੋਂ ਉਹਨਾਂ ਨੂੰ ਕੰਮ ਨਹੀਂ ਮਿਲਦੇ ਹੈਗੇ ਤੇ ਕੰਮ ਨਾ ਮਿਲਣ ਦੇ ਹਾਲਤ ਦੇ ਵਿੱਚ ਬੱਚੇ ਘਰੋਂ ਪੈਸੇ ਮੰਗਵਾਉਂਦੇ ਹੈਗੇ ਆ, ਘਰ ਦੇ ਵੀ ਫਿਰ ਬਹੁਤ ਔਖੇ ਹੋ ਕੇ ਉਹਨਾਂ ਨੂੰ ਪੈਸੇ ਭੇਜਦੇ ਹੈਗੇ ਆ। ਇਹਨਾਂ ਵਿੱਚੋਂ ਬਹੁਤ ਸਾਰੇ ਐਗਜ਼ਾਮਪਲਸ ਜਿਹੜੇ ਹੈਗੇ ਆ ਮੈਂ ਦੇਖ ਵੀ ਚੁੱਕਾ ਹੈਗਾ ਵਾ, ਸੁਣ ਵੀ ਚੁੱਕਾ ਹੈਗਾ ਵਾ ਕਿ ਬੱਚੇ ਆਲਰੇਡੀ ਹਰ ਮਹੀਨੇ ਘਰੋਂ ਪੈਸੇ ਮੰਗਾ ਰਹੇ ਆ ਕਿਉਂਕਿ ਉਹਨਾਂ ਨੂੰ ਉੱਥੇ work ਨਹੀਂ ਮਿਲ ਰਿਹਾ ਹੈਗਾ ਗਾ। Work ਆਲਰੇਡੀ ਅਗਰ ਆਪਾਂ ਦੇਖਿਆ ਜਾਵੇ ਤਾਂ ਇੱਕ ਕੰਟਰੀ ਦੇ ਵਿੱਚ ਇੱਕ ਲਿਮਿਟ ਹੁੰਦੀ ਹੈਗੀ ਆ ਹਰ ਇੱਕ ਚੀਜ਼ ਦੀ, ਤਾਂ ਬੱਚੇ ਲਗਾਤਾਰ ਕੰਟੀਨਿਊਸਲੀ ਯਾਨੀ ਕਿ ਆਪਣੇ ਬੈਂਡ ਸਕੋਰ ਕਲੀਅਰ ਕਰਕੇ ਉੱਥੇ ਜਾ ਰਹੇ ਹੈਗੇ ਆ, ਪਰ ਉੱਥੇ ਜਾ ਕੇ ਬੱਚਿਆਂ ਨੂੰ work ਨਹੀਂ ਮਿਲਦਾ। ਖਾਸ ਤੌਰ ਤੇ ਬਰੈਂਪਟਨ ਔਰ ਟੋਰਾਂਟੋ ਦੇ ਸ਼ਹਿਰ ਦੇ ਵਿੱਚ ਤਾਂ ਬਿਲਕੁਲ ਇਸ ਵਕਤ ਸਖਤਾਈ ਇੰਨੀ ਜ਼ਿਆਦਾ ਹੋਈ ਪਈ ਹੈ ਕਿ ਬੱਚਿਆਂ ਨੂੰ work ਨਹੀਂ ਮਿਲ ਰਿਹਾ ਹੈਗਾ ਗਾ। ਬੱਚੇ ਕੀ ਕਰਦੇ ਆ, ਉਸ ਤੋਂ ਬਾਅਦ 'ਚ ਉੱਥੇ ਜਾ ਕੇ colleges ਨੂੰ ਚੇਂਜ ਕਰਦੇ ਹੈਗੇ ਆ, ਪ੍ਰੋਵਿੰਸ ਚੇਂਜ ਕਰਦੇ ਹੈਗੇ ਆ। ਪ੍ਰੋਵਿੰਸ ਦੇ ਵਿੱਚ ਕਈ ਬੱਚੇ ਜਿਹੜੇ ਹੈਗੇ ਆ ਪ੍ਰਿੰਸ ਐਡਵਰਡ ਆਈਲੈਂਡਸ ਪਹੁੰਚ ਜਾਂਦੇ ਹੈਗੇ ਆ, ਕਈ ਬੱਚੇ ਪ੍ਰਿੰਸ ਜਾਰਜ ਦੇ ਵਿੱਚ ਪਹੁੰਚ ਜਾਂਦੇ ਹੈਗੇ ਆ। ਸੋ ਇਹਨਾਂ ਹਾਲਤਾਂ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਬੱਚੇ ਜਦੋਂ ਉੱਥੇ ਜਾਂਦੇ ਹੈਗੇ ਆ ਤਾਂ colleges ਨੂੰ ਵੀ ਨੁਕਸਾਨ ਹੁੰਦਾ ਵਾ, ਤਾਂ ਕਿ ਉਹ ਫੀਸਾਂ ਦੇ ਵਿੱਚ ਫੀਸਸ ਵੀ ਬਹੁਤ ਜ਼ਿਆਦਾ ਕਟਿੰਗ ਕਰਦੇ ਆ। ਸੋ ਨੁਕਸਾਨ ਜਿਹੜਾ ਹੈਗਾ ਵਾ ਉਹ ਦੋਵੇਂ ਪਾਸੇ ਹੁੰਦਾ ਰਹਿੰਦਾ ਵਾ।
ਕੈਨੇਡੀਅਨ ਸਰਕਾਰ ਨੇ ਇਸ ਚੀਜ਼ ਨੂੰ ਜਿਹੜਾ ਹੈਗਾ ਵਾ ਸਭ ਤੋਂ ਪਹਿਲਾਂ ਉਹਨਾਂ ਨੇ ਦੇਖਿਆ ਹੈਗਾ ਵਾ, ਤਾਂ ਹੀ ਕਰਕੇ ਉਹਨਾਂ ਨੇ GIC ਦੀ ਜਿਹੜੀ ਅਮਾਉਂਟ ਹੈਗੀ ਆ, ਨੋ ਡਾਊਟ ਕਿ ਯਾਨੀ ਕਿ ਬੈਂਕ ਦੇ ਵਿੱਚ ਪੈਸਾ ਰੱਖਣ ਤੇ ਉਹਨਾਂ ਨੂੰ ਬੈਨੀਫਿਟ ਜ਼ਿਆਦਾ ਹੈਗਾ ਵਾ, ਬਟ ਉਹਨਾਂ ਨੇ ਇਸ ਚੀਜ਼ ਨੂੰ ਸਭ ਤੋਂ ਜ਼ਿਆਦਾ ਨਜ਼ਰ ਦੇਖਿਆ ਹੈਗਾ ਵਾ ਕਿ study permit ਦੀ ਜਿਹੜੀ ਰਿਕੁਆਇਰਮੈਂਟ ਹੈਗੀ ਆ, ਤਾਂ ਕਿ ਬੱਚੇ ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ ਹੈਗਾ ਗਾ, ਉਹ ਐਟਲੀਸਟ ਘਰਦਿਆਂ ਨੂੰ ਤੰਗ ਨਾ ਕਰਨ ਜਾਂ ਫਿਰ ਆਪਦੇ colleges ਵਗੈਰਾ ਜਿਹੜੇ ਹੈਗੇ ਚੇਂਜ ਨਾ ਕਰਨ, ਕਿਉਂਕਿ ਆਲਰੇਡੀ canada ਦੇ ਵਿੱਚ ਸਟੂਡੈਂਟਸ ਦੇ ਰਿਲੇਟਡ ਪਹਿਲਾਂ ਹੀ ਬਹੁਤ ਜ਼ਿਆਦਾ ਪ੍ਰੋਬਲਮਸ ਜਿਹੜੀਆਂ ਹੈਗੀਆਂ ਕ੍ਰੀਏਟ ਹੋਈਆਂ ਵਾ। ਤਾਂ ਹੁਣ ਉਹ ਇਸ ਚੀਜ਼ ਨੂੰ ਲੈ ਕੇ ਇੱਕ ਪਾਸੇ ਦੇਖਿਆ ਜਾਵੇ ਤਾਂ ਕੈਨੇਡੀਅਨ ਗਵਰਨਮੈਂਟ ਸਖਤਾਈ ਕਰ ਰਹੀ ਹੈਗੀ ਹੈ ਸਟੂਡੈਂਟ visa ਨੂੰ ਲੈ ਕੇ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਕਿ ਯਾਨੀ ਕਿ ਜਿਵੇਂ ਜਿਵੇਂ ਅਸੀਂ ਫੀਸ ਵਧਾਵਾਂਗੇ, ਉਸ ਤਰੀਕੇ ਦੇ ਨਾਲ ਬੱਚਿਆਂ ਦਾ ਆਉਣਾ ਘੱਟ ਹੋਵੇਗਾ। 6 ਈਚ ਬੈਂਡ ਸਕੋਰ ਕੀਤੇ, sds programme ਲਾਗੂ ਕੀਤਾ। ਉਸ ਤੋਂ ਬਾਅਦ ਵਿੱਚ ਆ ਜਿਹੜੀ ਸੈਕਿੰਡ ਅਪਡੇਟ ਜਿਹੜੀ ਹੈਗੀ ਆ ਉਹਨਾਂ ਦੀ GIC double ਕਰਨ ਦੀ, ਇਸ ਦੇ ਨਾਲ ਤਾਂ ਯਾਨੀ ਕਿ ਮਾਪਿਆਂ ਦੇ ਉੱਤੇ ਭਾਰ ਜਿਹੜਾ ਹੈਗਾ ਹੋਰ ਵੀ ਜ਼ਿਆਦਾ ਉਹਨਾਂ ਦਾ ਪੈ ਜਾਵੇਗਾ। ਸੈਕੰਡਲੀ, ਮੈਰਿਜ ਕੇਸਾਂ ਨੂੰ ਲੈ ਕੇ ਯਾਨੀ ਕਿ ਕੈਨੇਡੀਅਨ ਗਵਰਨਮੈਂਟ ਬਹੁਤ ਜ਼ਿਆਦਾ ਸਖਤ ਹੋਈ ਵੀ ਹੈਗੀ ਆ। ਖਾਸ ਤੌਰ ਤੇ ਯਾਨੀ ਕਿ ਜਿਹੜੇ ਬੱਚੇ visa ਆਉਣ ਤੋਂ ਬਾਅਦ ਵਿੱਚ ਮੈਰਿਜਸ ਕਰਵਾਉਂਦੇ ਹੈਗੇ ਆ, ਉਹਨਾਂ ਦੇ ਵਾਸਤੇ ਤਾਂ ਬਹੁਤ ਜ਼ਿਆਦਾ ਸਖਤਾਈ ਹੋਈ ਵੀ ਹੈ। ਈਵਨ ਲਾਈਕ ਵੀਜ਼ਾਸ ਨਹੀਂ ਮਿਲ ਰਹੇ ਹੈਗੇ ਕਿ ਤੇ ਬੱਚੇ ਉਸ ਚੀਜ਼ ਲਈ ਬਹੁਤ ਪਰੇਸ਼ਾਨ ਹੋ ਰਹੇ ਆ, ਕਿਉਂਕਿ ਓਪਨ work permit ਯਾਨੀ ਕਿ ਜਿੰਨਾ ਬੱਚਿਆਂ ਨੇ ਲੈਣਾ ਵਾ, ਜਿੰਨਾ ਬੱਚਿਆਂ ਦੀ ਮੈਰਿਜ ਜਿਹੜੀ ਹੈਗੀ ਆ visa ਆਉਣ ਤੋਂ ਪਹਿਲਾਂ, ਲਾਈਕ ਅਗਰ ਉਹਨਾਂ ਦੇ ਮੇਨ ਐਪਲੀਕੇਸ਼ਨ ਫਾਰਮ ਦੇ ਵਿੱਚ ਬੱਚੇ ਦਾ ਮੈਰਿਡ ਲਿਖਿਆ ਜਾਂਦਾ ਹੈਗਾ ਵਾ, ਤਾਂ ਬੱਚੇ ਦੇ ਯਾਨੀ ਕਿ ਜਿਹੜੇ ਹਸਬੈਂਡ ਹੈਗੇ ਆ, ਸਪਾਊਸ ਹੈਗੇ ਆ, ਉਹਨਾਂ ਨੂੰ ਇਜਾਜ਼ਤ ਮਿਲਦੀ ਹੈਗੀ ਆ ਓਪਨ work permit ਲਈ। ਬਟ ਜਿਨ੍ਹਾਂ ਬੱਚਿਆਂ ਦੇ ਯਾਨੀ ਕਿ ਵੀਜ਼ਾਸ ਆਉਣ ਤੋਂ ਬਾਅਦ ਚ ਮੈਰਿਜਸ ਕੀਤੀਆਂ ਹੈਗੀਆਂ ਵਾ, ਉਹਨਾਂ ਬੱਚਿਆਂ ਨੂੰ ਇਸ ਚੀਜ਼ ਦੇ ਰਿਲੇਟਡ ਪ੍ਰੋਬਲਮ ਆ ਰਹੀ ਹੈਗੀ। ਸੋ GIC ਦੇ ਅਕੋਰਡਿੰਗ ਇਹ ਸਭ ਤੋਂ ਜ਼ਿਆਦਾ ਲੇਟੈਸਟ ਅਪਡੇਟ ਜਿਹੜੀ ਹੈਗੀ ਆ, ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹੈਗੇ ਆ ਕਿ GIC ਜਿਹੜਾ ਹੈਗਾ $20,000 ਹੋ ਚੁੱਕਾ ਹੈਗਾ 1 ਆਫ ਅਪ੍ਰੈਲ ਤੋਂ। ਜਿਨ੍ਹਾਂ ਬੱਚਿਆਂ ਦੇ LOAs ਵਗੈਰਾ ਆ ਚੁੱਕੇ ਹੈਗੇ ਆ, ਉਹ ਬੱਚੇ ਆਪਦਾ ਕੰਟੀਨਿਊਸਲੀ ਯਾਨੀ ਕਿ ਜਲਦ ਤੋਂ ਜਲਦ 1 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਆਪਦਾ GIC ਭਰ ਦੇਣ, ਕਿਉਂਕਿ ਉਹਨਾਂ ਦੀ ਅਮਾਉਂਟ ਜਿਹੜੀ ਹੈਗੀ ਆ 10,200 ਹੀ ਜਾਏਗੀ। ਲੇਕਿਨ ਅਗਰ ਤੁਸੀਂ 1 ਅਪ੍ਰੈਲ ਤੋਂ ਬਾਅਦ ਚ LOA ਆਉਣ ਤੋਂ ਬਾਅਦ 'ਚ ਤੁਸੀਂ ਆਪਣਾ GIC fill ਕਰਦੇ ਹੈਗੇ, ਤਾਂ ਤੁਹਾਨੂੰ $20,000 ਭਰਨਾ ਹੀ ਪਵੇਗਾ। ਨਹੀਂ ਤਾਂ ਹੋ ਸਕਦਾ visa ਰਿਫਿਊਜ਼ਡ ਵੀ ਹੋ ਸਕਦਾ ਹੈਗਾ ਵਾ, ਜਾਂ ਹੋ ਸਕਦਾ ਕਿ ਫਾਈਲ ਦੀ ਐਕਸੈਪਟੈਂਸ ਜਿਹੜੀ ਹੈਗੀ ਆ ਉਹ ਹੋਵੇ ਹੀ ਨਾ ਉੱਥੇ, ਕਿਉਂਕਿ VFS ਦੇ ਵਿੱਚ ਹੁਣ ਬਾਇਓਮੈਟ੍ਰਿਕ ਸਟਾਰਟ ਹੋ ਚੁੱਕੀ ਹੈਗੀ ਆ ਤੇ ਜਿਨ੍ਹਾਂ ਦੀ LOA ਜਿਹੜੀ ਹੈਗੀ ਆ ਅਗਰ 1 ਅਪ੍ਰੈਲ ਤੋਂ ਬਾਅਦ ਵਿੱਚ ਆਉਂਦੀ ਹੈਗੀ ਆ, ਤੇ ਉਸ ਦੇ ਨਾਲ ਉਹ 10,200 ਵਾਲਾ ਦਾ ਅਗਰ TRF ਜਾਂ ਯਾਨੀ ਕਿ ਜਿਹੜਾ ਹੈਗਾ ਸਰਟੀਫਿਕੇਟ ਜਿਹੜਾ ਹੈਗਾ ਵਾ, ਕਨਫਰਮੇਸ਼ਨ ਸਰਟੀਫਿਕੇਟ ਆ, ਉਹ ਲਗਾਉਂਦੇ ਹੈਗੇ ਆ, ਤਾਂ ਹੋ ਸਕਦਾ ਉਹਨਾਂ ਦੀ ਫਾਈਲ ਉੱਥੇ ਐਕਸੈਪਟ ਨਾ ਕੀਤੀ ਜਾਵੇ। ਸੋ ਇਹ ਬਹੁਤ ਜ਼ਿਆਦਾ ਲੇਟੈਸਟ ਅਪਡੇਟ ਹੈਗੀ ਹੈ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਹੈਗੀ ਆ। ਰੀਸੈਂਟਲੀ ਹੋਰ ਵੀ ਯਾਨੀ ਕਿ ਬਹੁਤ ਜ਼ਿਆਦਾ ਅਪਡੇਟਸ ਹੈਗੀਆਂ ਵਾ ਜਿਹੜੀਆਂ canada ਦੇ ਵਿੱਚ ਚੱਲ ਰਹੀਆਂ ਹੈਗੀਆਂ ਇਸ ਵਕਤ। ਖਾਸ ਤੌਰ ਤੇ 1 ਆਫ ਅਪ੍ਰੈਲ ਤੋਂ ਚੀਜ਼ ਕਲੀਅਰ ਹੋਏਗੀ ਕਿ ਨਵੀਆਂ ਹੋਰ ਅਪਡੇਟਸ ਫੀਸਸ ਨੂੰ ਲੈ ਕੇ ਤੇ colleges ਨੂੰ ਲੈ ਕੇ, ਕਿਉਂਕਿ ਇੱਕ ਰੂਮਰ ਉੱਡਿਆ ਹੋਇਆ ਵਾ ਦੈਟ ਕਿ ਹੋ ਸਕਦਾ ਹੈ ਕਿ ਯਾਨੀ ਕਿ ਹੁਣ ਗਵਰਨਮੈਂਟ ਟਿਊਸ਼ਨ ਫੀਸ ਦੀ ਰਿਸਿਪਟ ਜਿਹੜੀ ਹੈਗੀ ਆ ਉਹ ਨਾ ਮੰਗੇ। ਸੈਕਿੰਡ ਚੀਜ਼, ਸਾਰੇ colleges sds programme ਦੇ ਅੰਡਰ ਲੈ ਕੇ ਆਉਣ ਵਾਸਤੇ। ਇਹ ਜਸਟ ਇੱਕ ਇਨਫੋਰਮੇਸ਼ਨ ਜਿਹੜੀ ਹੈਗੀ ਆ WhatsApp ਤੇ ਸੋਸ਼ਲ ਮੀਡੀਆ ਥਰੂ ਆ ਰਹੀ ਹੈਗੀ ਆ, ਉਹੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹੈਗੇ ਆ। ਬਟ ਇਸ ਦਾ ਸਾਰਾ ਖੁਲਾਸਾ ਜਿਹੜਾ ਹੈਗਾ ਵਾ, ਇਸ ਦਾ ਸਾਰਾ ਜਿਹੜਾ ਇਨਫੋਰਮੇਸ਼ਨ ਹੈਗੀ ਆ, ਉਹ 1 ਆਫ ਅਪ੍ਰੈਲ ਤੋਂ ਬਾਅਦ ਚ ਹੀ ਪਤਾ ਚੱਲੇਗੀ।
ਸੋ ਅੱਜ ਤੱਕ ਲਈ ਇੰਨਾ ਹੀ। ਇਹ ਨਵੀਂ ਅਪਡੇਟ ਆ, ਬਿਲਕੁਲ ਲੇਟੈਸਟ ਅਪਡੇਟ ਆ, ਯਾਨੀ ਕਿ GIC ਜਿਹੜਾ ਹੈਗਾ 20,000 ਹੋ ਰਿਹਾ ਹੈਗਾ ਵਾ। ਸੋ ਜਿਨ੍ਹਾਂ ਬੱਚਿਆਂ ਦੇ LOAs ਵਗੈਰਾ ਆ ਚੁੱਕੇ ਹੈਗੇ ਆ, ਉਹ ਜਲਦ ਤੋਂ ਜਲਦ ਆਪਦਾ GIC ਭਰਨ 10,200 ਦੇ ਨਾਲ, ਤਾਂ ਕਿ ਯਾਨੀ ਕਿ ਆਪਦੇ ਐਟਲੀਸਟ 5 ਲੱਖ ਦੀ ਅਮਾਉਂਟ ਜਿਹੜੀ ਹੈਗੀ ਹੈ ਐਟਲੀਸਟ ਆਪਦੀ ਸੇਵ ਕਰਕੇ ਰੱਖ ਸਕਣ। ਧੰਨਵਾਦ।